ਮੁੱਖ ਮੰਤਰੀ ਸਿਹਤ ਬੀਮਾ ਦੇ ਵਿੱਚ ਤੁਹਾਡਾ ਨਾਮ ਆ ਜਾਣਾ ਤੇ ਦਸ ਲੱਖ ਤੱਕ ਦਾ ਇਲਾਜ ਤੁਸੀਂ ਮੁਫਤ ਕਰਾਓ। ਤੁਸੀਂ ਪੰਜਾਬ ਦਾ ਆਧਾਰ ਕਾਰਡ ਦਿਖਾ ਕੇ ਵੀ ਇਹ ਸਹੂਲਤ ਸ਼ਾਮਲ ਹੋ ਸਕਦੇ ਹੋ। ਜਿਹੜੀ ਗੱਲ ਗੌਰ ਕਰਨ ਵਾਲੀ ਹੈ ਸਭ ਤੋਂ ਪਹਿਲਾਂ ਤਾਂ ਇਹ ਕਿ ਡਿਸਪੈਂਸਰੀਆਂ, ਹੈਲਥ ਸੈਂਟਰ, ਸਰਕਾਰੀ ਹਸਪਤਾਲ, ਉਹਨਾਂ ਨੂੰ ਤੰਦਰੁਸਤ ਕਰਨ ਦੀ ਲੋੜ ਹੈ ਜਨਾਬ। ਨਾ ਉੱਥੇ ਸਟਾਫ ਪੂਰਾ ਅਜੇ ਤੱਕ, ਨਾ ਡਾਕਟਰ ਪੂਰੇ ਨੇ, ਨਾ ਸੰਸਾਧਨ ਪੂਰੇ ਨੇ, ਨਾ ਦਵਾਈਆਂ ਬੂਟੀਆਂ ਵਾਲਾ ਪਹਿਲੂ ਹੈ। ਪਹਿਲਾਂ ਵੀ ਆਯੁਸ਼ਮਾਨ ਮਾਮਲੇ 'ਚ ਵੀ ਅਜਿਹੇ ਕਿੰਨੇ ਧੋਖੇ ਧੜੇ ਨਿਕਲੇ ਨੇ, ਹੈ ਨਾ, ਕਿੰਨੇ ਕੈਂਸਰ ਵਾਲੇ ਇਲਾਜ ਦੇ ਮਾਮਲਿਆਂ ਦੇ ਵਿੱਚ ਵੀ ਧੋਖਾਧੜੀਆਂ ਸਾਹਮਣੇ ਆਉਂਦੀਆਂ ਰਹੀਆਂ ਨੇ। ਹੈਂ ਉਹ ਕਹਿੰਦੇ ਵੀ ਜਦੋਂ ਤਾਂ ਉਹ ਚੋਣ ਲੜੀਆਂ ਤਦੋਂ ਬਾਹਰ ਜਾ ਕੇ ਲੜੀਆਂ, ਇੱਕ ਦਲ ਬਣਾ ਕੇ, ਕੁਛ ਬਣਾ ਕੇ। ਹੁਣ ਉਹ ਇੱਥੇ ਕਿਸਾਨ ਜਥੇਬੰਦੀ ਵਜੋਂ ਕੰਮ ਕਰਦੀਆਂ ਨੇ। ਪਿਛਲੇ ਇੱਕ ਦਹਾਕੇ 'ਚ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਖੇਤੀ ਹੇਠੋਂ ਕੱਢ ਕੇ ਕੰਕਰੀਟ ਦੇ ਜੰਗਲ 'ਚ ਬਦਲ ਦਿੱਤੀ। ਰਾਤ ਨੂੰ ਸੁੱਤਿਆਂ ਪਿਆਂ ਵੀ ਉਂਗਲਾਂ ਚਲਾਉਂਦੇ ਨੇ, ਗੋਲੀ ਮਾਰਦੇ, ਇਧਰੋਂ ਆ ਗਿਆ, ਉਧਰ ਆ ਗਿਆ, ਬਚ ਜਾ, ਐ ਭੱਜ ਲੈ, ਦੇਖੀ ਕਿਤੇ। ਸੋ ਕਹਿੰਦੇ ਸੌਂਦੇ ਹੋਏ ਵੀ ਉਂਗਲੀਆਂ ਚਲਾਉਂਦੇ ਨੇ ਤੇ ਕੁਝ ਨਾ ਕੁਝ ਬੜਬੜਾਉਂਦੇ ਰਹਿੰਦੇ ਨੇ। ਤੇ ਇਹਦਾ ਮਤਲਬ ਵੀਡੀਓ ਗੇਮ ਸੁਪਨੇ 'ਚ ਵੀ ਖੇਡ ਰਹੇ ਨੇ। ਇਹ ਤਾਂ ਅਜਿਹਾ ਹੁੰਦਾ ਹੈ ਕਿ ਸਟ੍ਰੈਸ ਨਾਲੇ ਨਸ਼ੇ ਨਾਲੋਂ ਵੀ ਜ਼ਿਆਦਾ ਭੈੜਾ ਰੋਗ ਹੈ ਇਹ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਮੌਸਮ ਦੀ ਤਬਦੀਲੀ, ਕਈ ਥਾਂ ਲਗਾਤਾਰ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਪੰਜਾਬ, ਹਿਮਾਚਲ, ਹਰਿਆਣਾ ਕਹਿੰਦੇ ਜੀ ਨਦੀਆਂ, ਦਰਿਆ, ਨਾਲੇ ਉਫਾਨ ਤੇ ਨੇ। ਕਈ ਥਾਵਾਂ ਤੇ ਫਲੱਡ ਗੇਟ ਖੋਲ੍ਹਣੇ ਪੈ ਗਏ ਨੇ ਤੇ ਅਗਲੇ ਤਿੰਨ ਚਾਰ ਦਿਨ ਕਾਫੀ ਭਾਰੀ ਦੱਸੇ ਜਾ ਰਹੇ ਨੇ। ਕਈ ਖੇਤਰ ਖਾਲੀ ਕਰਾਏ ਗਏ ਨੇ। ਬੱਦਲ ਫਟਣ ਦੀਆਂ ਹਿਮਾਚਲ ਤੋਂ ਲਗਾਤਾਰ ਖਬਰਾਂ ਨੇ। ਇਸ ਸਭ ਦੇ ਦਰਮਿਆਨ ਹੀ ਅੱਜ ਭਾਰਤ ਬੰਦ ਦੀ ਕਾਲ ਸੀ, ਹੈ ਨਾ, ਤੇ ਉਹਦੇ ਵਿੱਚ ਵੱਡਾ ਅਸਰ ਦੇਖਣ ਨੂੰ ਮਿਲਿਆ। ਵੱਡੀ ਗਿਣਤੀ ਦੇ ਵਿੱਚ ਲੋਕ ਪ੍ਰਦਰਸ਼ਨ 'ਚ ਸ਼ਾਮਲ ਹੋਏ, ਰੈਲੀਆਂ ਮੁਜ਼ਾਹਰੇ ਹੋਏ ਤੇ ਲੋਕਾਂ ਨੂੰ ਦਿੱਕਤਾਂ ਵੀ ਆਈਆਂ ਆਮ ਕੰਮ ਕਾਜ ਦੇ ਵਿੱਚ। ਤੇ ਇਹ ਨਿੱਜੀਕਰਨ ਦੇ ਖਿਲਾਫ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਦੇ ਮਾਮਲੇ ਦੇ ਉੱਤੇ ਸਰਕਾਰ ਉਹਨਾਂ ਦੇ ਹੱਥਾਂ ਜਿਵੇਂ ਤੁਲ ਰਹੀ ਹੈ, ਉਹ ਸਾਰੇ ਪਹਿਲੂ ਨੂੰ ਲੈ ਕੇ ਹੜਤਾਲ ਸੀ ਭਾਰਤ ਵਿਆਪੀ, ਜਿਹਦੇ ਵਿੱਚ ਵੱਖ-ਵੱਖ ਸੰਗਠਨਾਂ ਨੇ ਸ਼ਮੂਲੀਅਤ ਕੀਤੀ। ਤੇ ਇੱਧਰ ਐਸ ਵਾਈ ਐਲ ਬੈਠਕ ਦਾ ਵੀ ਪੈਰਲਲ ਜ਼ਿਕਰ ਹੈ। ਪਰ ਮੈਂ ਜਿੱਥੋਂ ਗੱਲ ਸ਼ੁਰੂ ਕਰਨ ਲੱਗਿਆ ਉਹ ਹੈ ਜੀ ਤੁਹਾਡੀ ਸਾਡੀ ਸਿਹਤ ਦਾ ਮਾਮਲਾ। ਕਹਿੰਦੇ ਪਹਿਲਾਂ ਸਿਹਤ ਜ਼ਰੂਰੀ ਹੈ, ਤੰਦਰੁਸਤੀ ਇੱਕ ਵੱਖਰਾ ਪਹਿਲੂ ਹੈ ਤੇ ਰੋਗਾਂ ਨੂੰ ਦੂਰ ਭਜਾਉਣ ਦਾ ਇੱਕ ਵੱਖਰਾ ਪਹਿਲੂ ਹੈ। ਜੇ ਤੁਸੀਂ ਸ਼ੁੱਧ ਹਵਾ 'ਚ ਸਾਹ ਲੈ ਰਹੇ ਹੋ, ਸ਼ੁੱਧ ਖਾਣ ਪੀਣ ਹੈ, ਹੈ ਨਾ, ਸ਼ੁੱਧ ਜੀਵਨ ਜਾਂਚ ਹੈ, ਤੇ ਫਿਰ ਤੁਸੀਂ ਨਿਰੋਗ ਰਹਿ ਸਕਦੇ ਹੋ। ਪਰ ਜੇ ਇਹ ਸਾਰਾ ਕੁਝ ਸ਼ੁੱਧ ਨਹੀਂ ਹੈ, ਫਿਰ ਤੁਹਾਨੂੰ ਰੋਗ ਲੱਗੂਗਾ ਤੇ ਰੋਗ ਦੇ ਲਈ ਤੁਹਾਨੂੰ ਇਲਾਜ ਲਈ ਫਿਰ ਹਸਪਤਾਲਾਂ 'ਚ ਡਾਕਟਰਾਂ ਕੋਲ, ਦਵਾਈਆਂ ਬੂਟੀਆਂ ਵਾਲਿਆਂ ਕੋਲ ਗੇੜੇ ਮਾਰਨਾ ਪੈਂਦਾ।
ਪਰ ਇੱਕ ਪਾਸੇ ਦੇਸ਼ ਦੀ ਅੱਧੀ ਆਬਾਦੀ ਨੂੰ ਸਰਕਾਰ ਕਹਿ ਰਹੀ ਹੈ ਕਿ ਅਸੀਂ ਆਟਾ ਦਾਲ ਦਿੰਦੇ ਹਾਂ ਜੀ, ਤਾਂ ਉਹਨਾਂ ਦੇ ਘਰੇ ਚੁੱਲ੍ਹਾ ਮਘਦਾ। ਪੰਜਾਬ ਸਰਕਾਰ ਵੀ ਦਮ ਭਰਦੀ ਹੈ ਕਿ ਜੀ ਆਹ ਡੇਢ ਕਰੋੜ ਤੋਂ ਉੱਪਰ ਦੀ ਆਬਾਦੀ ਹੈ ਜੀ ਜਿਹਨੂੰ ਅਸੀਂ ਆਟਾ ਦਾਲ ਸਕੀਮ ਦੇ ਵਿੱਚ ਆਉਂਦਾ ਜੀ, ਹੈਂ ਉਹ 'ਚੋਂ ਜੀ ਅਜੇ ਇਕੱਤੀ ਲੱਖ ਆਈ ਨਹੀਂ ਜੀ ਕੇ ਵਾਈ ਸੀ ਕਰਾਉਣ। ਸੋ ਇਸ ਸਥਿਤੀ ਤੋਂ ਵਾਕਫ ਹੁੰਦਿਆਂ ਫਿਰ 'ਚ ਕੋਈ ਦੋ ਰਾਏ ਨਹੀਂ ਕਿ ਜਿਹੜਾ ਬੰਦਾ ਆਟਾ ਦਾਲ ਤੋਂ ਮੁਹਤਾਜ ਹੈ, ਜਿਹੜਾ ਸਰਕਾਰੀ ਇਹਨਾਂ ਯੋਜਨਾਵਾਂ ਤੇ ਨਿਰਭਰ ਹੈ, ਇਹਦਾ ਮਤਲਬ ਉਸ ਨੂੰ ਸਰਕਾਰਾਂ ਨੇ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਕੀਤਾ। ਸਰਕਾਰੀ ਯੋਜਨਾਵਾਂ ਉਹਨਾਂ ਨੂੰ ਇਸ ਹਾਣ ਦਾ ਨਹੀਂ ਬਣਾ ਸਕੀਆਂ ਕਿ ਉਹ ਆਪਣਾ ਚੁੱਲ੍ਹਾ ਆਪ ਮਘਾ ਸਕੇ। ਫਿਰ ਜੇ ਉਹ ਰੋਟੀ ਲਈ ਵੀ ਮੁਸ਼ਕਲ ਹੈ ਉਹਦੇ ਲਈ, ਉਹ ਆਟਾ ਦਾਲ ਲਈ ਵੀ ਸਰਕਾਰ ਕੰਨੀ ਦੇਖਦਾ, ਫਿਰ ਇਲਾਜ ਲਈ ਕੀ ਕਰੇ? ਇਹਦੇ ਲਈ ਕਹਿੰਦੇ ਕਈ ਸਰਕਾਰੀ ਯੋਜਨਾਵਾਂ, ਕੇਂਦਰ ਕਹਿੰਦਾ ਜੀ ਆਯੁਸ਼ਮਾਨ ਯੋਜਨਾ ਹੈਗੀ ਹੈ, ਪੰਜਾਬ ਸਰਕਾਰ ਦੀਆਂ ਵੀ ਸਮੇਂ-ਸਮੇਂ ਸਰਕਾਰਾਂ ਬਦਲੀਆਂ, ਉਹਨਾਂ ਦੀ ਯੋਜਨਾ ਬਦਲਦੀਆਂ ਰਹੀਆਂ, ਉਹ ਕੇਂਦਰੀ ਯੋਜਨਾਵਾਂ ਦੇ ਨਾਲ ਮਿਲ ਕੇ ਚੱਲਦੀਆਂ ਰਹੀਆਂ। ਇਹ ਵੱਖਰੀ ਗੱਲ ਹੈ ਕਿ ਸਰਕਾਰੀ ਹਸਪਤਾਲਾਂ 'ਚ ਦਵਾਈ ਬੂਟੀ ਮਿਲਦੀ ਹੈ, ਪੱਟੀ ਲੱਭਦੀ ਹੈ, ਡਾਕਟਰ ਲੱਭਦਾ ਹੈ, ਢਾਂਚਾ ਲੱਭਦਾ ਕਿ ਨਹੀਂ ਲੱਭਦਾ, ਪਰ ਇਹਨਾਂ ਮੁੱਦਿਆਂ ਤੇ ਰਾਜਨੀਤੀ ਖੂਬ ਲੱਭਦੀ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਿਹਤ ਵਾਲੇ ਖੇਤਰ ਦੇ ਵਿੱਚ ਕਹਿੰਦੇ ਜੀ kejriwal ਜੀ ਤੋਂ ਪ੍ਰਭਾਵਿਤ ਹੈ, kejriwal ਦੀ ਕਿਤਾਬ kejriwal ਮਾਡਲ ਰਿਲੀਜ਼ ਹੋ ਗਈ ਤੇ ਸਿੱਖਿਆ ਤੇ ਸਿਹਤ ਦੇ ਆਪਣੇ ਆਪ ਨੂੰ ਪੀ ਐਚ ਡੀ ਮੰਨਦੇ ਨੇ ਦਿੱਲੀ ਵਾਲੇ, ਸੋ ਇਸ ਲਈ ਕਹਿੰਦੇ ਜੀ ਅਸੀਂ ਇਹ ਕਾਰਡ ਲਿਆਂਦਾ, ਹੁਣ ਤੁਹਾਡਾ ਮੁੱਖ ਮੰਤਰੀ ਸਿਹਤ ਬੀਮਾ ਦੇ ਵਿੱਚ ਤੁਹਾਡਾ ਨਾਮ ਆ ਜਾਣਾ ਤੇ ਦਸ ਲੱਖ ਤੱਕ ਦਾ ਇਲਾਜ ਤੁਸੀਂ ਮੁਫਤ ਕਰਾਓ। ਪਹਿਲਾਂ ਇਹ ਪੰਜ ਲੱਖ ਤੱਕ ਸੀ ਔਰ ਚੋਣਵੇਂ ਪਰਿਵਾਰਾਂ ਲਈ ਸੀ, ਹੁਣ ਪੂਰੇ ਪੰਜਾਬ ਲਈ ਹੈ। ਕੋਈ ਵਰਗ ਵੰਡ ਨਹੀਂ, ਕੋਈ ਖਿੱਤਾ ਵੰਡ ਨਹੀਂ, ਕੋਈ ਹਲਕਾ ਵੰਡ ਨਹੀਂ, ਹੈ ਨਾ, ਕੋਈ ਆਰਥਿਕ ਪਾੜੇ ਦੀ ਵੰਡ ਨਹੀਂ। ਜਿਹੜਾ ਵੀ ਪੰਜਾਬ ਦਾ ਵਸਨੀਕ ਹੈ, ਜਿਹਦੇ ਕੋਲ ਵੀ ਇੱਥੇ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਹੈ, ਉਹ ਆ ਕੇ ਆਪਣੀ ਸਹੂਲਤ ਲਵੇ। ਤੁਸੀਂ ਪੰਜਾਬ ਦਾ ਆਧਾਰ ਕਾਰਡ ਦਿਖਾ ਕੇ ਵੀ ਇਸ ਸਹੂਲਤ ਸ਼ਾਮਲ ਹੋ ਸਕਦੇ ਹੋ, ਤੁਸੀਂ ਇੱਥੇ ਦਾ ਵੋਟਰ ਕਾਰਡ ਦਿਖਾ ਕੇ ਵੀ ਇਸ ਸਹੂਲਤ ਸ਼ਾਮਲ ਹੋ ਸਕਦੇ ਹੋ। ਹੁਣ ਤੁਸੀਂ ਦਸ ਲੱਖ ਤੱਕ ਦੇ ਇਲਾਜ ਲਈ, ਉਹਦੇ ਵਿੱਚ ਠੀਕ ਹੈ ਕੁਝ ਬਿਮਾਰੀਆਂ ਦੀਆਂ ਸ਼੍ਰੇਣੀਆਂ ਤੈਅ ਕੀਤੀਆਂ, ਪਰ ਕਿਹਾ ਗਿਆ ਕਿ ਸਾਰੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਹੋਊਗਾ। ਚੰਗੀ ਗੱਲ ਹੈ ਜੇਕਰ ਸਰਕਾਰ ਪੰਜਾਬ ਦੇ ਵਾਸੀਆਂ ਦੀ ਸਿਹਤ ਦਾ ਫਿਕਰ ਕਰਦੀ ਆ ਤੇ ਇਸ ਫਿਕਰ 'ਚੋਂ ਇਹ ਯੋਜਨਾ ਲੈ ਕੇ ਆਈ ਆ, ਤੇ ਪਹਿਲੀ ਨਜ਼ਰ ਇਹ ਯੋਜਨਾ ਚੰਗੀ ਲੱਗਦੀ ਹੈ, ਇਹਦਾ ਸਵਾਗਤ ਕਰਨਾ ਬਣਦਾ ਕਿ ਦੇਸ਼ ਦੇ ਵਿੱਚ ਪੰਜਾਬ ਸੂਬਾ ਅਜਿਹਾ ਜਿਹਨੇ ਸਾਰੇ ਨਾਗਰਿਕਾਂ ਲਈ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਹੈ ਤੇ ਉਹ ਵੀ ਦਸ ਲੱਖ ਤੱਕ ਦੀ। ਹਾਂ, ਇਸ ਯੋਜਨਾ ਨੂੰ ਅਮਲੀ ਰੂਪ ਦੇਣ ਦੇ ਲਈ ਬੇਸ਼ੱਕ ਦੋ ਅਕਤੂਬਰ ਦੀ ਤਰੀਕ ਮਿੱਥੀ ਹੈ ਕਿ ਤਦ ਤੋਂ ਕਾਰਡ ਬਣਨ ਲੱਗ ਜਾਣਗੇ, ਤੁਸੀਂ ਜਾ ਕੇ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਦਿਖਾਓ ਤੇ ਤੁਹਾਡਾ ਕਾਰਡ ਬਣ ਜਾਊਗਾ। ਪਰ ਜਿਹੜੀ ਗੱਲ ਗੌਰ ਕਰਨ ਵਾਲੀ ਹੈ ਸਭ ਤੋਂ ਪਹਿਲਾਂ ਤਾਂ ਇਹ ਕਿ ਡਿਸਪੈਂਸਰੀਆਂ, ਹੈਲਥ ਸੈਂਟਰ, ਸਰਕਾਰੀ ਹਸਪਤਾਲ, ਉਹਨਾਂ ਨੂੰ ਤੰਦਰੁਸਤ ਕਰਨ ਦੀ ਲੋੜ ਹੈ ਜਨਾਬ। ਨਾ ਉੱਥੇ ਸਟਾਫ ਪੂਰਾ ਅਜੇ ਤੱਕ, ਨਾ ਡਾਕਟਰ ਪੂਰੇ ਨੇ, ਨਾ ਸੰਸਾਧਨ ਪੂਰੇ ਨੇ, ਨਾ ਦਵਾਈਆਂ ਬੂਟੀਆਂ ਵਾਲਾ ਪਹਿਲੂ ਹੈ। ਜੇ ਫਿਰ ਟੈਸਟਾਂ ਲਈ ਬਾਹਰੇ ਭੇਜਣਾ ਹੈ, ਜੇ ਫਿਰ ਮਤਲਬ ਕਿ ਐਕਸਰੇ ਕਰਾਉਣ ਲਈ ਬਾਹਰੇ ਭੇਜਣਾ ਹੈ, ਜੇ ਉਹਨਾਂ ਨੂੰ ਗੋਲੀਆਂ ਦਵਾਈਆਂ ਬੂਟੀਆਂ ਲੈਣ ਲਈ ਪ੍ਰਾਈਵੇਟ ਮੈਡੀਕਲ ਸਟੋਰਾਂ 'ਤੇ ਭੇਜਣਾ ਹੈ, ਹੈ ਨਾ, ਫਿਰ ਇਹ ਮਸਲਾ ਵੱਖਰਾ। ਪਰ ਦੂਸਰੇ ਪਾਸੇ ਇਹਦੇ ਨਾਲ ਨਾਲ ਨਜ਼ਰਸਾਨੀ ਕਰਨ ਦੀ ਇਸ ਤੇ ਲੋੜ ਹੈ ਕਿ ਇਹਦੀ ਦੁਰਵਰਤੋਂ ਵਾਲਾ ਇਹ ਨਾ ਹੋਵੇ ਕਿ ਡਾਕਟਰ ਆਪਣੇ ਨੇੜਲਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਕਿਸੇ ਗੈਂਗਸਟਰ ਵਾਲਿਆਂ ਨੂੰ ਗੈਂਗ ਬਣਾ ਕੇ ਮਤਲਬ ਲੰਮਾ ਪਾਇਆ ਹੋਵੇ ਮੰਜੇ ਤੇ ਕਿ ਹੋ ਗਿਆ ਜੀ ਇਹਦਾ ਆਪਰੇਸ਼ਨ, ਚਲੋ ਜੀ ਬਣ ਗਿਆ ਜੀ ਨੌ ਲੱਖ ਨੱਬੇ ਹਜ਼ਾਰ ਬਿੱਲ ਕਰੋ ਜੀ। ਸੋ ਪਹਿਲਾਂ ਵੀ ਆਯੁਸ਼ਮਾਨ ਮਾਮਲੇ 'ਚ ਵੀ ਅਜਿਹੇ ਕਿੰਨੇ ਧੋਖੇ ਧੜੀ ਨਿਕਲੀਆਂ ਨੇ, ਹੈ ਨਾ, ਕਿੰਨੇ ਕੈਂਸਰ ਵਾਲੇ ਇਲਾਜ ਦੇ ਮਾਮਲਿਆਂ ਦੇ ਵਿੱਚ ਵੀ ਧੋਖਾਧੜੀਆਂ ਸਾਹਮਣੇ ਆਉਂਦੀਆਂ ਰਹੀਆਂ ਨੇ। ਜਿਨ੍ਹਾਂ ਨੂੰ ਇਲਾਜ ਦੀ ਸਹੀ ਜ਼ਰੂਰਤ ਹੈ ਉਹਨਾਂ ਨੂੰ ਇਲਾਜ ਮਿਲ ਨਹੀਂ ਪਾਉਂਦਾ, ਉੱਥੇ ਆ ਕੇ ਫਿਰ ਹਸਪਤਾਲ ਪ੍ਰਾਈਵੇਟ ਸਰਕਾਰੀ ਦਮ ਤੋੜ ਦਿੰਦੇ ਕਿ ਹੁਣ ਨਹੀਂ ਇਹ ਕਾਰਡ ਚੱਲਣਾ ਜੀ, ਸਾਡੇ ਤਾਂ ਪੁਰਾਣੇ ਪੈਸੇ ਇੰਨੇ ਫਸ ਗਏ, ਸਰਕਾਰ ਪੁਰਾਣੀ ਅਦਾਇਗੀ ਨਹੀਂ ਕਰ ਰਹੀ। ਸੋ ਇਸ ਲਈ ਸਰਕਾਰ ਨੇ ਜੇਕਰ ਇਸ ਨੂੰ ਸੱਚਮੁੱਚ ਪੰਜਾਬ ਹਿੱਤ 'ਚ, ਪੰਜਾਬ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ, ਪੰਜਾਬ ਵਾਸੀ ਸਿਹਤ ਧਿਆਨ 'ਚ ਰੱਖ ਕੇ ਲਾਂਚ ਕੀਤਾ, ਤਾਂ ਉਹਦੇ ਲਈ ਇਹ ਨਜ਼ਰਸਾਨੀ ਬਹੁਤ ਜ਼ਰੂਰੀ ਹੈ ਕਿ ਇਹਦੀ ਆੜ 'ਚ ਕੋਈ ਧੋਖਾਧੜੀ ਨਾ ਹੋਵੇ ਔਰ ਹਸਪਤਾਲ ਇਸ ਗੱਲ ਦੇ ਸਮਰੱਥ ਹੋਣ ਕਿ ਇਲਾਜ ਵੀ ਕਰ ਸਕਣ। ਤੇ ਜੇ ਭਾਈ ਵੋਟ ਬੈਂਕ ਦੀ ਹੈ, ਫਿਰ ਅਕਤੂਬਰ ਤੋਂ ਸ਼ੁਰੂ ਹੈ, ਛੇ ਮਹੀਨੇ ਸਾਲ ਰੌਲਾ ਪਾ ਲਿਓ, ਉਹਨੇ 'ਚ ਜਿਨ੍ਹਾਂ ਦਾ ਇਲਾਜ ਹੋ ਗਿਆ ਠੀਕ ਹੈ, ਬਾਅਦ 'ਚੋਂ ਸਰਕਾਰੀ ਪੈਸਾ ਨਹੀਂ ਆਇਆ ਜੀ, ਯੋਜਨਾ ਖਤਮ, ਅਗਲੀ ਵਾਰ ਅਗਲੀ ਵਾਰ ਦੇਖਾਂਗੇ, ਤੇ ਇਹ ਨਾ ਹੋਵੇ। ਸੋ ਯੋਜਨਾ ਦਾ ਸਵਾਗਤ ਕਰਨਾ ਬਣਦਾ। ਪੈਂਹਠ ਲੱਖ ਤੋਂ ਵੱਧ ਪਰਿਵਾਰ ਇਹਦੇ ਅੰਦਰ ਆਉਣੇ ਨੇ, ਅਧੀਨ ਆਉਣੇ ਨੇ, ਮਤਲਬ ਲਗਭਗ ਪੂਰਾ ਪੰਜਾਬ, ਤਿੰਨ ਕਰੋੜ ਦੇ ਕਰੀਬ ਆਬਾਦੀ ਇਹਦੇ ਅਧੀਨ ਆਊਗੀ। ਸੋ ਇਸ ਲਈ ਇਸ ਪਹਿਲ ਕਦਮੀ ਦਾ ਸਵਾਗਤ ਹੈ, ਪਰ ਗੌਰ ਕਰਨ ਵਾਲਾ ਪਹਿਲੂ ਬਹੁਤ ਜ਼ਰੂਰੀ ਹੈ ਜਨਾਬ। ਲੈਂਡ ਪੂਲਿੰਗ ਰਾਹੀਂ ਖੇਤੀ ਵਾਲੀ ਜ਼ਮੀਨ ਲੈ ਕੇ ਕਾਰਪੋਰੇਟ ਘਰਾਣਿਆਂ ਨੂੰ ਜਿਵੇਂ ਸੌਂਪੀ ਜਾਣੀ ਹੈ, ਭਾਰਤਮਾਲਾ ਪ੍ਰੋਜੈਕਟ ਹੋਵੇ, ਨੈਸ਼ਨਲ ਹਾਈਵੇ ਹੋਣ, ਉਹਨਾਂ ਲਈ ਸੜਕਾਂ ਦੇ ਲਈ ਜਿਵੇਂ ਜ਼ਮੀਨਾਂ ਲਈਆਂ ਜਾ ਰਹੀਆਂ, ਉਸੇ ਤਰ੍ਹਾਂ ਇਹ ਬਿਲਡਿੰਗਾਂ ਬਣਨਗੀਆਂ ਜੀ, ਇੰਨੇ ਘਰ ਬਣਨਗੇ ਜੀ, ਇੰਨੇ ਲੋਕਾਂ ਨੂੰ ਰਿਹਾਇਸ਼ ਮਿਲ ਜੂਗੀ ਜੀ, ਉਹਨਾਂ ਲਈ ਇਹ ਨਵੇਂ ਸ਼ਹਿਰ ਉਸਰਨਗੇ, ਨਵੀਆਂ ਕਲੋਨੀਆਂ ਉਸਰਨਗੀਆਂ, ਉਹਦੇ ਲਈ ਲੈਂਡ ਪੂਲਿੰਗ ਸਕੀਮ ਰਾਹੀਂ ਜ਼ਮੀਨ ਲਈ ਜਾਣੀ ਹੈ। ਕਿਸੇ ਸਮੇਂ ਮੋਹਾਲੀ ਖੇਤਰ 'ਚ ਇਸ ਦੀ ਬਹੁਤ ਚਰਚਾ ਹੋਈ ਸੀ ਕਿ ਲਓ ਜੀ ਦੋ ਦੋ ਕਰੋੜ ਦਾ ਕਿੱਲਾ ਹੋ ਗਿਆ, ਤਿੰਨ ਤਿੰਨ ਕਰੋੜ ਦਾ ਚਲਾ ਗਿਆ ਜੀ। ਅਜੇ ਵੀ ਇਹ ਪ੍ਰਕਿਰਿਆ ਜਾਰੀ ਹੈ, ਆਲੇ ਦੁਆਲੇ ਸਾਰੇ ਪਾਸੇ ਨੂੰ ਫੈਲਦਾ ਜਾ ਰਿਹਾ ਮੋਹਾਲੀ ਦਾ ਖੇਤਰ, ਚੰਡੀਗੜ੍ਹ ਦੇ ਆਲੇ ਦੁਆਲੇ, ਚਾਹੇ ਹਰਿਆਣੇ ਵਾਲਾ ਪਾਸਾ ਹੋਵੇ ਚਾਹੇ ਪੰਜਾਬ ਵਾਲਾ ਪਾਸਾ ਹੋਵੇ। ਪਰ ਹੁਣ ਪੰਜਾਬ ਦੇ ਕਿਸਾਨ ਇਸ ਗੱਲ ਨੂੰ ਲੈ ਕੇ ਸੁਚੇਤ ਹੋ ਰਹੇ ਨੇ ਕਿ ਜਿਵੇਂ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਤੇ ਅਸੀਂ ਇਹਨਾਂ ਜ਼ਮੀਨਾਂ ਦੇ ਵੱਟੇ 'ਚ ਜ਼ਮੀਨਾਂ ਨਹੀਂ ਲੈ ਪਾ ਰਹੇ, ਤੇ ਜੇ ਲੈ ਵੀ ਲਈਏ ਤਾਂ ਵੀ ਲਗਾਤਾਰ ਜ਼ਮੀਨਾਂ ਦਾ ਤਾਂ, ਕੁੱਲ ਜ਼ਮੀਨਾਂ ਦਾ ਤਾਂ ਪਸਾਰਾ ਘਟਦਾ ਜਾਣਾ ਨਾ। ਸੋ ਇਸ ਲਈ ਇਹਦਾ ਮਤਲਬ ਜੇ ਅਸੀਂ ਵੀ ਕਿਸੇ ਜ਼ਮੀਨ ਲਵਾਂਗੇ ਤਾਂ ਉਹ ਵੀ ਖੇਤੀ ਵਾਲਾ ਖੇਤੀ ਚੋਂ ਬਾਹਰ ਹੋਊਗਾ, ਛੋਟੇ ਕਿਸਾਨ ਜਿਵੇਂ ਖੇਤੀ ਚੋਂ ਬਾਹਰ ਹੋ ਰਹੇ ਨੇ। ਸੋ ਇਸ ਲਈ ਆਉਂਦੇ ਸਮੇਂ ਦੇ ਵਿੱਚ ਵੱਡਾ ਅੰਨ ਸੰਕਟ, ਜਿਹਦੇ ਵਿੱਚੋਂ ਹੁਣ ਅਮਰੀਕਾ ਵਾਲਾ ਜਿਵੇਂ ਟੈਰਿਫ ਵਾਰ ਚੱਲ ਰਿਹਾ ਤੇ ਉਹਦੇ ਵਿੱਚੋਂ ਡੰਡੇ ਦੇ ਜ਼ੋਰ ਤੇ ਸਮਝੌਤਾ ਕਰਨ ਨੂੰ ਫਿਰਦਾ ਕਿ ਖੇਤੀ ਤੇ ਸਹਾਇਕ ਧੰਦਿਆਂ ਦਾ, ਡੇਅਰੀ ਪੋਲਟਰੀ ਫਾਰਮ ਵਾਲਿਆਂ 'ਚ ਸਮਝੌਤਾ ਹੋ ਜਾਵੇ, ਤੇ ਪੰਜਾਬ ਦਾ ਤਾਂ, ਦੇਸ਼ ਦਾ ਤਾਂ ਇਹ ਸਾਰਾ ਕੁਝ ਉੱਜੜ ਜਾਣਾ। ਸੋ ਇਹ ਉੱਧਰ ਨੂੰ ਗੱਲ ਧੱਕੀ ਜਾ ਰਹੀ ਹੈ ਕਿ ਇੱਧਰੋਂ ਜ਼ਮੀਨਾਂ ਹੀ ਮੁੱਕ ਜਾਣਗੀਆਂ ਤਾਂ ਆਪੇ ਉੱਧਰ ਸਮਝੌਤਾ ਹੋਊਗਾ ਭਾਈ ਫਿਰ।
ਹੁਣ ਪੰਜਾਬ ਦਾ ਕਿਸਾਨ ਇੱਕ ਪਾਸੇ ਸੁਚੇਤ ਹੋ ਰਿਹਾ, ਦੂਏ ਪਾਸੇ ਪੰਜਾਬ ਸਰਕਾਰ ਜਿਹੜੀ ਚਾਲੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਨੂੰ ਫਿਰਦੀ ਹੈ, ਜਿਸ ਚੋਂ ਤੇਈ ਚੌਵੀ ਹਜ਼ਾਰ ਏਕੜ ਕੱਲੀ ਲੁਧਿਆਣੇ ਦੀ ਹੈ, ਉਹਨੂੰ ਲੈ ਕੇ ਰਾਜਨੀਤਿਕ ਧਿਰਾਂ ਤਾਂ ਆਪਣੀ ਆਪਣੀ ਰਾਜਨੀਤਿਕ ਪਲੇਟਫਾਰਮਾਂ ਤੇ ਸਰਗਰਮ ਹੁੰਦੀਆਂ ਨਜ਼ਰ ਆਈਆਂ, ਪਰ ਐਸਕੇਐਮ ਸਰਗਰਮ ਹੋਇਆ। ਐਸਕੇਐਮ ਦੀ ਸਰਗਰਮੀ ਇਹ ਤੋਂ ਪਹਿਲਾਂ ਕਿ ਜ਼ੋਰ ਫੜਦੀ, ਕਹਿੰਦੇ ਇੱਕ ਖੜੋਤ ਆ ਗਈ। ਖੜੋਤ ਇਹ ਆ ਗਈ ਕਿ ਜਿਹੜਾ ਪਹਿਲਾ ਪ੍ਰੋਗਰਾਮ ਦਿੱਤਾ ਐਸਕੇਐਮ ਨੇ, ਤਿੰਨ ਪ੍ਰੋਗਰਾਮ ਦਿੱਤੇ ਨੇ ਕਿ ਅਠਾਰਾਂ ਤਰੀਕ ਨੂੰ ਸਰਬ ਪਾਰਟੀ ਬੈਠਕ ਕਿਸਾਨ ਭਵਨ ਦੇ ਵਿੱਚ, ਫਿਰ ਤੀਹ ਜੁਲਾਈ ਨੂੰ ਝੰਡਾ ਤੇ ਟਰੈਕਟਰ ਮਾਰਚ ਉਹਨਾਂ ਪਿੰਡਾਂ 'ਚ ਜਿਨ੍ਹਾਂ ਜਿਨ੍ਹਾਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਣੀਆਂ, ਫਿਰ ਚੌਵੀ ਅਗਸਤ ਨੂੰ ਮਹਾ ਰੈਲੀ ਹੈ ਨਾ ਮੁੱਲਾਂਪੁਰ ਦੇ ਵਿੱਚ, ਲੁਧਿਆਣਾ ਖੇਤਰ ਦੇ ਵਿੱਚ। ਸੋ ਇਹ ਤਿੰਨ ਪ੍ਰੋਗਰਾਮ ਦਿੱਤੇ ਉਹਨਾਂ ਜਿਹੜਾ ਪਹਿਲਾ ਪ੍ਰੋਗਰਾਮ ਹੈ ਅਠਾਰਾਂ ਜੁਲਾਈ ਨੂੰ ਸਰਬ ਦਲੀ ਬੈਠਕ, ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਪੁੱਛਣਾ ਕਿ ਇਹਦੇ ਉੱਤੇ ਤੁਹਾਡਾ ਕੀ ਸਟੈਂਡ ਹੈ, ਤੁਹਾਡੀ ਕੀ ਨੀਤੀ ਹੈ। ਉਸ ਦੇ ਵਿੱਚੋਂ ਜੀ ਕਹਿੰਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦਾ ਗਰੁੱਪ ਬਾਹਰ ਹੋ ਗਿਆ। ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨਾਲ ਮੇਰੀ ਵੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਕਿ ਅਸੀਂ ਤਾਂ ਫੈਸਲਾ ਪਹਿਲੇ ਦਿਨ ਤੋਂ ਕੀਤਾ ਹੋਇਆ ਕਿ ਐਸਕੇਐਮ ਦਾ ਵੀ ਸਿਧਾਂਤ ਹੈ ਤੇ ਸਾਡਾ ਵੀ ਇੱਕ ਨੁਕਾਤੀ ਫਾਰਮੂਲਾ ਹੈ ਕਿ ਅਸੀਂ ਰਾਜਨੀਤਿਕ ਧਿਰਾਂ ਦੇ ਨਾਲ ਨਹੀਂ ਜਾਣਾ ਤੇ ਇਸ ਲਈ ਅਸੀਂ ਇਸ ਬੈਠਕ 'ਚ ਨਹੀਂ ਆਵਾਂਗੇ। ਪੰਜਾਬ ਦੀਆਂ ਕੁਝ ਧਿਰਾਂ ਦਾ ਜਾਂ ਐਸਕੇਐਮ 'ਚ ਸ਼ਾਮਲ ਕੁਝ ਕਿਸਾਨ ਜਥੇਬੰਦੀਆਂ ਦਾ ਹੈ, ਲੈਂਡ ਪੂਲਿੰਗ ਮਾਮਲੇ ਤੇ ਲੜਾਈ ਲੜ ਰਹੀਆਂ ਧਿਰਾਂ ਦਾ, ਕੁਝ ਕਿਸਾਨਾਂ ਦਾ ਇਹ ਵੀ ਮੰਨਣਾ ਸੀ ਕਿ ਵੀ ਜੇ ਦਿੱਲੀ ਧਰਨਾ ਲੱਗਦਾ ਹੈ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਲਈ, ਤਦ ਵੀ ਅਸੀਂ ਸਰਕਾਰ ਨਾਲ ਮੀਟਿੰਗਾਂ ਕਰਦੇ ਹਾਂ, ਉਹ ਰਾਜਨੀਤਿਕ ਲੋਕ ਹੁੰਦੇ ਨੇ। ਪੰਜਾਬ 'ਚ ਵੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਤੇ ਉਹ 'ਚ ਕਿਸਾਨਾਂ ਦਾ ਯੋਗਦਾਨ ਵੀ ਹੈ ਨਾ, ਜਥੇਬੰਦੀਆਂ ਦਾ ਯੋਗਦਾਨ ਵੀ ਹੈ। ਮਾਲਵੇ 'ਚ ਜੇ ਵੱਡੀ ਗਿਣਤੀ ਜਿੱਤ ਕੇ ਆਏ ਨੇ ਤਾਂ ਉਹਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਸਮਰਥਕਾਂ ਦੀਆਂ ਵੋਟਾਂ ਵੀ ਹੈ ਤੇ ਉਹਨਾਂ ਨਾਲ ਸਰਕਾਰਾਂ ਨਾਲ ਵੀ ਤਾਂ ਰਾਬਤਾ ਹੁੰਦਾ, ਉਹਨਾਂ ਕੋਲ ਵੀ ਤਾਂ ਮੈਮੋਰੈਂਡਮ ਲੈ ਕੇ ਜਾਂਦੇ ਨੇ, ਉਹਨਾਂ ਨਾਲ ਬੈਠਕਾਂ ਕਰਦੇ ਨੇ, ਫਿਰ ਰਾਜਨੀਤਿਕ ਧਿਰਾਂ ਨਾਲ। ਉਹ ਕਹਿੰਦੇ ਵੀ ਜਦੋਂ ਚੁਣੀ ਗਈ ਜਮਾਤ ਫਿਰ ਉਹ ਸਰਕਾਰ ਹੈ, ਫਿਰ ਸਰਕਾਰ ਦੀ ਫਰਜ਼ ਬਣਦਾ ਸਰਕਾਰ ਦਾ, ਸਰਕਾਰ ਇਹ ਨਿਯਮ ਲੈ ਕੇ ਆਉਂਦੀ ਹੈ, ਸਰਕਾਰ ਇਹ ਨਿਯਮ ਵਾਪਸ, ਇਸ ਲਈ ਲੜਾਈ ਵੀ ਉਹਦੇ ਖਿਲਾਫ ਹੀ ਹੁੰਦੀ ਹੈ, ਇਸ ਲਈ ਉਹਦੇ ਨਾਲ ਬੈਠਕਾਂ ਤਾਂ ਨੇ। ਪਰ ਜਦੋਂ ਰਾਜਨੀਤਿਕ ਧਿਰ ਹੈ ਫਿਰ ਉਹ ਦਿਖਾਉਂਦੀ ਹੈ ਕਿ ਮੈਨੂੰ ਫਿਕਰ ਹੈ ਜੀ ਲੋਕਾਂ ਦਾ, ਮੈਨੂੰ ਤੁਹਾਡਾ ਫਿਕਰ ਹੈ ਜੀ, ਫਿਰ ਉਹ ਨੇੜੇ ਲੱਗਣਾ ਚਾਹੁੰਦੀ ਹੁੰਦੀ ਹੈ। ਅਸੀਂ ਕਹਿੰਦੇ ਕਿ ਜਥੇਬੰਦਕ ਧਿਰਾਂ, ਸਾਡਾ ਰਾਜਨੀਤਿਕ ਧਿਰ ਨਾਲ ਕੋਈ ਵਾਬਸਤਾ ਨਹੀਂ, ਇਸ ਲਈ ਅਸੀਂ ਨਾ ਰਾਜਨੀਤਿਕ ਲੀਡਰਾਂ ਨਾਲ ਕੋਈ ਮੀਟਿੰਗ ਨਹੀਂ ਸਾਂਝੀ ਕਰਾਂਗੇ, ਕੋਈ ਸਟੇਜ ਨਹੀਂ ਸਾਂਝੀ ਕਰਾਂਗੇ, ਠੀਕ ਹੈ ਇਹ ਆਪਣਾ ਜੋ ਕੰਮ ਕਰਨਾ, ਬਾਕੀਆਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਵੀ ਨਹੀਂ। ਤੇ ਇੱਥੋਂ ਤੱਕ ਵੀ ਉਹ ਕਹਿੰਦੇ ਵੀ ਕਿ ਅਸੀਂ ਸਿਰਫ ਇਸ ਬੈਠਕ ਚੋਂ ਬਾਹਰ ਰਹਿਣ ਦਾ ਫੈਸਲਾ ਲਿਆ, ਅਸੀਂ ਅੰਦੋਲਨ ਚੋਂ ਬਾਹਰ ਰਹਿਣ ਦਾ ਫੈਸਲਾ ਨਹੀਂ ਲਿਆ। ਅਸੀਂ ਝੰਡਾ ਮਾਰਚ, ਟਰੈਕਟਰ ਮਾਰਚ, ਅਸੀਂ ਹੈਂ ਮਹਾ ਰੈਲੀ, ਮਹਾ ਪੰਚਾਇਤ, ਉਹ ਤੋਂ ਬਿਨਾਂ ਜਿਹੜੇ ਪ੍ਰੋਗਰਾਮ ਹੋਣਗੇ ਉਹਨਾਂ 'ਚ ਸ਼ਾਮਲ ਹੁੰਦੇ ਰਵਾਂਗੇ। ਸਵਾਲ ਤਾਂ ਇਹ ਵੀ ਸੀ ਕਿ ਜਨਾਬ ਐਸਕੇਐਮ ਦੇ ਅੰਦਰ ਸੀਪੀਆਈ, ਸੀਪੀਐਮ ਵਰਗੀਆਂ ਜਾਂ ਹੋਰ ਕਈ ਧਿਰਾਂ ਜਾਂ ਰਾਜੇਵਾਲ ਹੋਰਾਂ ਦੀ ਜਿਵੇਂ ਧਿਰ ਹੈ, ਜਾਂ ਮਤਲਬ ਕਿ ਹਰਿਆਣੇ ਦੀਆਂ ਕੁਝ ਉਹ ਧਿਰਾਂ ਕਿਸਾਨ ਜਥੇਬੰਦੀਆਂ ਜਿਹੜੇ ਆਪ ਚੋਣ ਲੜਦੀਆਂ ਰਹੀਆਂ ਨੇ, ਹੈਂ ਉਹ ਕਹਿੰਦੇ ਵੀ ਜਦੋਂ ਤਾਂ ਉਹ ਚੋਣ ਲੜੀਆਂ ਤਦੋਂ ਬਾਹਰ ਜਾ ਕੇ ਲੜੀਆਂ, ਇੱਕ ਦਲ ਬਣਾ ਕੇ, ਕੁਛ ਬਣਾ ਕੇ। ਹੁਣ ਉਹ ਇੱਥੇ ਕਿਸਾਨ ਜਥੇਬੰਦੀ ਵਜੋਂ ਕੰਮ ਕਰਦੀਆਂ ਨੇ ਤੇ ਇਸ ਲਈ ਬਤੌਰ ਜਥੇਬੰਦੀ ਅਸੀਂ ਉਹਨਾਂ ਨਾਲ ਬੈਠਦੇ ਹਾਂ, ਜਦੋਂ ਰਾਜਨੀਤਿਕ ਪਿੜ 'ਚ ਹੋਣਗੇ ਫਿਰ ਸਾਡਾ ਉਹਨਾਂ ਨਾਲ ਕੋਈ ਵਾਸਤਾ ਨਹੀਂ। ਠੀਕ ਹੈ, ਉਗਰਾਹਾਂ ਹੋਰਾਂ ਦਾ ਆਪਣਾ ਤਰਕ ਹੈ, ਆਪਣੀ ਦਲੀਲ ਹੈ, ਆਪਣਾ ਢੰਗ ਤਰੀਕਾ ਹੈ।
ਪਰ ਕੁਝ ਧਿਰਾਂ ਨੂੰ ਲੱਗਦਾ ਕਿ ਇਸ ਮੌਕੇ ਇਕਜੁੱਟ ਦਿਖਣਾ ਚਾਹੀਦਾ ਸੀ, ਨਹੀਂ ਤੁਸੀਂ ਮੀਡੀਆ ਨੂੰ, ਖਾਸ ਕਰਕੇ ਸਰਕਾਰੀ ਮੀਡੀਆ ਨੂੰ, ਜਾਂ ਤੁਸੀਂ ਕਿਸਾਨ ਜਥੇਬੰਦੀਆਂ ਦੇ ਉਲਟ ਭੁਗਤਣ ਵਾਲੀਆਂ ਧਿਰਾਂ ਨੂੰ ਇਹ ਪ੍ਰੋਪੋਗੰਡੇ ਦਾ ਮੌਕਾ ਦੇ ਰਹੇ ਹੋ ਜੀ। ਦੇਖੋ ਜੀ, ਹੈਂ ਲੜਾਈ ਤੋਂ ਪਹਿਲਾਂ ਹੀ ਦੋ ਫਾੜ, ਦੇਖੋ ਜੀ ਪੈ ਗਿਆ ਰੇੜਕਾ, ਹੈ ਨਾ, ਉਗਰਾਹਾਂ ਜਥੇਬੰਦੀ ਬਾਹਰ, ਇਹੋ ਜਿਹੇ ਟਾਈਟਲਾਂ ਨਾਲ ਲੋਕਾਂ ਨੂੰ ਕਹਿੰਦੇ ਭਰਮਾਇਆ ਜਾਊਗਾ। ਜਦੋਂ ਕਿ ਕਹਿੰਦੇ ਕਿ ਇਹ ਸਾਡਾ ਪੁਰਾਣਾ ਨੁਕਤਾ ਸੀ, ਇਸ ਨੁਕਤੇ ਤੇ ਪਹਿਲਾਂ ਵੀ ਕੰਮ ਕਰਦੇ ਆ ਰਹੇ ਹਾਂ, ਐਸਕੇਐਮ ਵੀ ਇਹ ਤੋਂ ਵਾਕਫ ਹੈ। ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਅਸੀਂ ਸਿੱਧੇ ਉਵੇਂ ਸ਼ਾਮਲ ਵੀ ਨਹੀਂ ਗਏ, ਏਜੰਡਾ ਬੇਸ ਅਸੀਂ ਸ਼ਾਮਲ ਹੁੰਦੇ ਹਾਂ ਤੇ ਅਸੀਂ ਨੈਸ਼ਨਲ ਤੌਰ ਦੇ ਉੱਤੇ ਜਿਹੜੇ ਐਸਕੇਐਮ ਦਾ ਸੰਗਠਨ ਬਣਿਆ ਉਹਦੇ ਰਾਹੀਂ ਅਸੀਂ ਨਾਲ ਹੈ। ਸੋ ਇਸ ਢੰਗ ਤਰੀਕੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਔਰ ਤੇ ਉਹਨਾਂ ਦੀ ਜਥੇਬੰਦੀ ਤਾਂ ਆਪਣੇ ਆਪ ਨੂੰ ਇਸ ਮਸਲੇ ਤੋਂ ਪਹਿਲੀ ਬੈਠਕ ਤੱਕ ਵਾਲੇ ਚੋਂ ਬਾਹਰ ਕਰ ਗਈ ਤੇ ਅਗਲੀ ਲੜਾਈ 'ਚ ਕਹਿੰਦੇ ਅਸੀਂ ਸ਼ਾਮਲ ਹਾਂ। ਪਰ ਲੈਂਡ ਪੂਲਿੰਗ ਵਾਲੀ ਲੜਾਈ ਜਿੱਥੇ ਵੱਡੀ ਹੋਣ ਜਾ ਰਹੀ ਆ, ਉੱਥੇ ਜਦੋਂ ਸ਼ੰਭੂ ਖਨੌਰੀ ਧਰਨਾ ਚੱਲ ਰਿਹਾ ਸੀ ਤਦ ਅਦਾਲਤੀ ਹੁਕਮਾਂ ਦੇ ਤਹਿਤ ਇੱਕ ਕਮੇਟੀ ਦਾ ਗਠਨ ਹੋਇਆ ਸਾਬਕਾ ਜੱਜ ਸਾਹਿਬ ਦੀ ਅਗਵਾਈ ਹੇਠ। ਸੋ ਸੁਪਰੀਮ ਕੋਰਟ ਵੱਲੋਂ ਜਸਟਿਸ ਜਿਹੜੇ ਰਿਟਾਇਰਡ ਨੇ ਨਵਾਬ ਸਿੰਘ ਦੀ ਅਗਵਾਈ ਹੇਠ ਇੱਕ ਕਮੇਟੀ ਬਣੀ ਸੀ। ਉਸ ਕਮੇਟੀ ਦੇ ਹੁਣ ਕੁਝ ਸੁਝਾਅ ਸਾਹਮਣੇ ਆ ਰਹੇ ਨੇ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਕਿਸਾਨੀ ਆ ਉਸ ਨੂੰ ਕਹਿੰਦੇ ਨਵੇਂ ਬਦਲ ਪੇਸ਼ ਕਰਨੇ ਪੈਣੇ ਆ। ਉਹਦੇ ਮੂਹਰੇ ਉਹਦੇ ਮੂਹਰੇ ਜਿਹੜੀਆਂ ਚੁਣੌਤੀਆਂ ਨੇ, ਕਿਸਾਨ ਕ੍ਰੈਡਿਟ ਵਪਾਰ ਸ਼ੁਰੂ ਕਰਨ ਦੀ ਲੋੜ ਹੈ। ਉਹ ਕਹਿੰਦੇ ਵੀ ਕਿ ਕਿਸਾਨਾਂ ਦੀ ਆਮਦਨੀ 'ਚ ਵਾਧੇ ਲਈ ਤੇ ਖੇਤੀ ਤੋਂ ਇਲਾਵਾ ਕਿਸਾਨਾਂ ਦੀ ਗੈਰ ਖੇਤੀ ਸਾਧਨਾਂ ਤੋਂ ਆਮਦਨ 'ਚ ਵਾਧੇ ਲਈ, ਉਹਨਾਂ ਦੀ ਸ਼ਮੂਲੀਅਤ ਦੇ ਲਈ ਸਾਨੂੰ ਕਹਿੰਦੇ ਕੰਮ ਕਰਨ ਦੀ ਲੋੜ ਹੈ। ਇਹਦੇ ਲਈ ਉਹਨਾਂ ਨੇ ਕਿਹਾ ਕਿ ਕਾਰਬਨ ਕ੍ਰੈਡਿਟ ਵਪਾਰ, ਮਤਲਬ ਉਹਨਾਂ ਦਾ ਕਹਿਣ ਤੋਂ ਭਾਵ ਸੀਗਾ ਕਿ ਜਿਵੇਂ ਗੜ੍ਹਸ਼ੰਕਰ, ਹੁਸ਼ਿਆਰਪੁਰ ਹੈ ਜਾਂ ਅਨੰਦਪੁਰ ਸਾਹਿਬ ਦੇ ਉੱਪਰ ਕੰਢੀ ਵਾਲਾ ਜਿਹੜਾ ਖੇਤਰ ਆ, ਇਸੇ ਤਰ੍ਹਾਂ ਹਰਿਆਣੇ 'ਚ ਜਮਨਾ ਨਗਰ ਵਾਲਾ ਜਿਹੜੇ ਖੇਤਰ ਨੇ ਜਾਂ ਹੋਰ ਕੁਝ ਖੇਤਰ ਨੇ, ਉਹਨਾਂ ਖੇਤਰਾਂ 'ਚ ਕਹਿੰਦੇ ਕਿ ਸਰਕਾਰ ਮਿਲ ਕੇ, ਜੰਗਲਾਤ ਵਿਭਾਗ ਮਿਲ ਕੇ ਅਜਿਹੀਆਂ ਯੋਜਨਾਵਾਂ ਤੇ ਕੰਮ ਕਰਕੇ ਆਪਣੇ ਖੇਤਾਂ 'ਚ ਜੰਗਲ ਲਾਓ, ਦਰਖਤ ਲਾਓ ਤੇ ਉਹਦੇ ਵਿੱਚੋਂ ਜਿਹੜੀ ਆਮਦਨ ਆਵੇ ਉਹਦਾ ਪਚੱਤਰ ਫੀਸਦੀ ਅੱਸੀ ਫੀਸਦੀ ਹਿੱਸਾ ਕਿਸਾਨ ਨੂੰ ਜਾਵੇ, ਵੀਹ ਫੀਸਦੀ ਮਤਲਬ ਮੰਨ ਲਓ ਆਪਾਂ ਪੈਦਾ ਕਰੀ ਕਿ ਉਹਦੇ ਚੋਂ ਇੰਨੀ ਆਕਸੀਜਨ ਪੈਦਾ ਹੋ ਰਹੀ ਹੈ, ਉਸ ਹਵਾਲੇ ਨਾਲ ਉਹਨਾਂ ਦੀ ਆਮਦਨ ਤੈਅ ਕੀਤੀ ਜਾਵੇ ਕਿ ਇੰਨਾ ਯੋਗਦਾਨ ਪਾ ਰਹੇ ਨੇ ਕਿਸਾਨ ਸਿੱਧਾ। ਸੋ ਇਸ ਤਰ੍ਹਾਂ ਦੀ ਉਹਨਾਂ ਨੇ ਇੱਕ ਯੋਜਨਾ ਤੇ ਵੀ ਗੱਲ ਕੀਤੀ ਹੈ। ਪਰ ਜਿਹੜੀ ਪੰਜਾਬ ਦੀ ਜ਼ਮੀਨ ਘਟਦੀ ਜਾ ਰਹੀ ਹੈ, ਜੇ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਚਾਲੀ ਹਜ਼ਾਰ ਏਕੜ ਪੰਜਾਬ 'ਚ ਅਠਾਰਾਂ ਉੱਨੀ ਸਾਈਟਾਂ ਪੰਜਾਬ ਸਰਕਾਰ ਨੇ ਤੈਅ ਕਰ ਲਈਆਂ, ਤੇਈ ਚੌਵੀ ਹਜ਼ਾਰ ਏਕੜ ਇਕੱਲੇ ਲੁਧਿਆਣਾ 'ਚੋਂ ਤੇ ਬਾਕੀ ਪੂਰੇ ਪੰਜਾਬ 'ਚੋਂ ਇਕੱਠੀ ਕਰ ਰਹੇ ਨੇ। ਤੇ ਪਿਛਲੇ ਦਹਾਕਿਆਂ 'ਚ ਜਦੋਂ ਝਾਤ ਮਾਰੀਏ, ਮੇਰੇ ਮੂਹਰੇ ਇੱਕ ਰਿਪੋਰਟ ਪਈ ਹੈ ਜਿਹੜੀ ਦਮ ਭਰਦੀ ਹੈ ਕਿ ਪਿਛਲੇ ਇੱਕ ਦਹਾਕੇ 'ਚ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਖੇਤੀ ਹੇਠੋਂ ਕੱਢ ਕੇ ਕੰਕਰੀਟ ਦੇ ਜੰਗਲ 'ਚ ਬਦਲ ਦਿੱਤੀ ਗਈ ਹੈ। ਦਸ ਸਾਲਾਂ 'ਚ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਅਸੀਂ ਇਹਨਾਂ 'ਚੋਂ ਕੱਢ ਲਈ ਹੈ, ਜਿਹਦੇ ਵਿੱਚੋਂ ਕੱਲੀ ਸੱਠ ਹਜ਼ਾਰ ਏਕੜ ਜ਼ਮੀਨ ਤਾਂ ਸਿੱਧੀ ਕਹਿੰਦੇ ਜੀ ਇਹ ਨੈਸ਼ਨਲ ਹਾਈਵੇ ਹੋਵੇ, ਭਾਰਤਮਾਲਾ ਪ੍ਰੋਜੈਕਟ ਜੇ ਉਹਨਾਂ ਲਈ ਹੈ।
ਆ ਮੇਰੇ ਮੂਹਰੇ ਰਿਪੋਰਟ ਦਮ ਭਰਦੀ ਹੈ ਕਿ ਸੂਬੇ ਦੀ ਸੋਨਾ ਉਗਲਣ ਵਾਲੀ ਕਹਿੰਦੇ ਖੇਤੀ ਜ਼ਮੀਨ ਕਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਸੌਂਪੀ ਜਾ ਰਹੀ ਹੈ, ਇਹਨੂੰ ਲੈ ਕੇ ਲੋਕ ਚੇਤਨ ਹੋਣ ਲੱਗੇ ਨੇ, ਗ੍ਰਾਮ ਸਭਾਵਾਂ ਦੇ ਮਤੇ ਪੈਣ ਲੱਗੇ ਨੇ। ਪਰ ਇਹ ਸੱਚਾਈ ਆ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਹੜਾ ਅਨਾਜ ਪੈਦਾ ਕਰਨ, ਖਾਸ ਕਰ ਕਣਕ ਦੀ ਪੈਦਾਵਾਰ ਦੇ ਵਿੱਚ ਕੁੱਲ ਪੈਦਾਵਾਰ ਚੋਂ ਇਕਵੰਜਾ ਫੀਸਦੀ ਲਗਭਗ, ਇਕੱਲਾ ਇਕਵੰਜਾ ਬਵੰਜਾ ਫੀਸਦੀ ਹਿੱਸੇਦਾਰੀ ਪਾ ਰਿਹਾ, ਅੜਤਾਲੀ ਉਣੰਜਾ ਫੀਸਦੀ ਬਾਕੀ ਸਾਰੇ ਸੂਬਿਆਂ ਦੀ ਮਿਲ ਕੇ ਯੋਗਦਾਨ ਹੈ। ਉਹਦੇ ਬਾਵਜੂਦ ਵੀ ਬੋਨਸ ਕਦੇ ਮੱਧ ਪ੍ਰਦੇਸ਼ ਨੂੰ ਦੇ ਦਿਓ, ਕਦੇ ਰਾਜਸਥਾਨ ਨੂੰ ਦੇ ਦਿਓ, ਕਦੇ ਇਹਨੂੰ ਦੇ ਦਿਓ, ਕਹਿੰਦੇ ਪੰਜਾਬ ਨੂੰ ਕਦੇ ਬੋਨਸ ਵੀ ਨਹੀਂ ਦਿੰਦੇ। ਤੇ ਪੰਜਾਬ ਦੇ ਵਿੱਚੋਂ ਜੇ ਇਸੇ ਤਰ੍ਹਾਂ ਕਹਿੰਦੇ ਰਕਬਾ ਘਟਾਇਆ ਜਾਂਦਾ ਰਿਹਾ, ਦਸ ਸਾਲਾਂ 'ਚ ਚਾਰ ਲੱਖ ਏਕੜ ਜ਼ਮੀਨ ਕਹਿੰਦੇ ਪੰਜਾਬ ਦੇ ਹੇਠੋਂ ਕੱਢ ਲਈ ਗਈ ਆ, ਜਿੱਥੋਂ ਸੱਠ ਹਜ਼ਾਰ ਏਕੜ ਜ਼ਮੀਨ ਤਾਂ ਕੱਲੀ ਭਾਰਤ ਸਰਕਾਰ ਵੱਲੋਂ ਹਾਈਵੇ ਬਣਾਉਣ ਲਈ ਐਕਵਾਇਰ ਕੀਤੀ ਗਈ ਆ। ਅੱਸੀ ਫੀਸਦੀ ਹਾਈਵੇ ਦਾ ਨਿਰਮਾਣ ਹੋ ਚੁੱਕਿਆ, ਵੀਹ ਫੀਸਦੀ ਲਈ ਜਦੋਜਹਿਦ ਜਿਵੇਂ ਰੋਜ਼ ਡੰਡੇ ਦੇ ਜ਼ੋਰ ਤੇ ਪੰਜਾਬ ਪੁਲਿਸ ਲੱਗੀ ਆ। ਐ ਕਿਸਾਨ ਕਹਿੰਦੇ ਮੁਆਵਜ਼ੇ ਵੀ ਪੂਰੇ ਨਹੀਂ ਮਿਲੇ, ਉਹਦੇ ਬਾਵਜੂਦ ਖਿੱਚਧੂਹ ਹੋ ਰਹੀ ਆ। ਸੋ ਇਸ ਲਈ ਇਹ ਵੱਡਾ ਸਵਾਲ ਖੜਾ। ਇਸੇ ਤਰ੍ਹਾਂ ਕਹਿੰਦੇ ਪੰਜਾਬ 'ਚ ਮਤਲਬ ਕਿ ਜਿਹੜੀ ਇਹ ਐਕਵਾਇਰ ਕਰਨ ਵਾਲੀ ਨੀਤੀ ਹੈ, ਇਹ ਦਸ ਸਾਲਾਂ ਦੇ ਦਹਾਕੇ ਦੇ ਹਿਸਾਬ ਨਾਲ ਚਾਰ ਲੱਖ ਏਕੜ ਹੈ। ਕਹਿੰਦੇ ਪੰਜਾਬ ਦੀ ਹਜ਼ਾਰਾਂ ਏਕੜ ਖੇਤੀਯੋਗ ਜ਼ਮੀਨ ਮਤਲਬ ਕਿ ਘਟ ਸਕਦੀ ਆ, ਤੇ ਜ਼ਮੀਨ ਘਟੂਗੀ ਤਾਂ ਪੈਦਾਵਾਰ ਘਟੂਗੀ, ਪੈਦਾਵਾਰ ਘਟੂਗਾ ਤਾਂ ਕੁੱਲ ਪੈਦਾਵਾਰ ਸਾਡਾ ਯੋਗਦਾਨ ਘਟੂਗਾ, ਤੇ ਯੋਗਦਾਨ ਘਟੂਗਾ ਤੇ ਪੰਜਾਬ ਨੂੰ ਕਹਿੰਦੇ ਫਿਰ ਐਮਐਸਪੀ ਜੇ ਕਣਕ ਤੇ ਝੋਨੇ ਤੇ ਮਿਲ ਵੀ ਰਹੀ ਹੈ, ਫਿਰ ਉਹਦੇ ਵਿੱਚੋਂ ਵੀ ਬਾਹਰ ਹੋਣ ਦਾ ਖਤਰਾ ਖੜਾ। ਤੇ ਇਸ ਲਈ ਕੁਝ ਤਰ੍ਹਾਂ ਕਹਿੰਦੀ ਹੈ ਕਿ ਸ਼ਾਸਨ ਪੰਜਾਬ ਨੂੰ ਚੋਂ ਬਾਹਰ ਕੀਤਾ ਜਾ ਰਿਹਾ, ਦੂਏ ਪਾਸੇ ਫਿਰ ਦੇਸ਼ ਮੂਹਰੇ ਅਨਾਜ ਦਾ ਸੰਕਟ ਵੀ ਖੜਾ ਹੋਣਾ, ਫਿਰ ਬਾਹਰੋਂ ਲਾਲ ਕਣਕ ਮੰਗਾ ਲਿਓ ਭਾਈ। ਆ ਫਿਰ ਅਮਰੀਕਾ ਕਹਿੰਦਾ ਸਮਝੌਤਾ ਕਰ ਲਓ ਮੇਰੇ ਨਾਲ ਖੇਤੀ ਤੇ ਡੈਰੀ ਵਾਲੇ ਮਾਮਲੇ 'ਚ, ਫਿਰ ਆਇਆ ਕਰੂਗਾ ਨਿਊਜ਼ੀਲੈਂਡ ਤੋਂ ਦੁੱਧ ਵਗੈਰਾ ਉਧਰੋਂ, ਤੇ ਪੰਜਾਬ ਵਾਲਾ ਤੇ ਦੇਸ਼ ਵਾਲਾ ਸਾਰਾ ਕੁਝ ਮੁੱਕ ਜਾਣਾ। ਵੈਸੇ ਇੱਥੇ ਨਕਲੀ ਦੁੱਧ ਦਾ ਕਾਰੋਬਾਰ ਤਾਂ ਬਹੁਤ ਵੱਧ ਰਿਹਾ, ਇਹਦੇ ਉੱਤੇ ਵੀ ਸਵਾਲ ਖੜਾ। ਸੋ ਪੰਜਾਬ ਦੇ ਮੂਹਰੇ ਜਿਹੜੀ ਇਹ ਚੁਣੌਤੀ ਆ ਖੜੀ ਹੋਈ ਹੈ ਜੀ, ਇਸ ਨੂੰ ਨਜਿੱਠਣ ਦੇ ਲਈ ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਕਿਵੇਂ ਨਜਿੱਠਿਆ ਜਾਂਦਾ ਹੈ। ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਰਿਪੋਰਟ ਕਹਿੰਦੀ ਹੈ, ਰਿਪੋਰਟ ਮੁਤਾਬਕ ਭਾਰਤ 'ਚ ਸੱਤਰ ਤੋਂ ਪਚੱਤਰ ਲੱਖ ਹੈਕਟਰ ਰਕਬੇ ਵਿੱਚ ਕਹਿੰਦੇ ਕਣਕ ਦੀ ਖੇਤੀ ਕੀਤੀ ਜਾਂਦੀ ਹੈ, ਜਿਸ 'ਚ ਪੰਜਾਹ ਫੀਸਦ ਤੋਂ ਵੱਧ ਯੋਗਦਾਨ ਇਕੱਲਾ ਪੰਜਾਬ ਪਾਉਂਦਾ, ਪੈਂਤੀ ਲੱਖ। ਜੇ ਪੂਰੇ ਮੁਲਕ 'ਚ ਸੱਤਰ ਤੋਂ ਪਚੱਤਰ ਲੱਖ ਹੈਕਟਰ 'ਚ ਖੇਤੀ ਹੋ ਰਹੀ ਹੈ, ਤਾਂ ਇਕੱਲੇ ਪੰਜਾਬ 'ਚ ਕਣਕ ਦੀ ਪੈਦਾਵਾਰ ਲਈ ਪੈਂਤੀ ਲੱਖ ਹੈਕਟਰ ਜ਼ਮੀਨ ਵਰਤੀ ਜਾ ਰਹੀ ਹੈ। ਤੇ ਲਗਾਤਾਰ ਜੇ ਘਟੀ ਜਾਊਗੀ, ਦਸ ਸਾਲਾਂ ਚਾਰ ਲੱਖ ਏਕੜ ਕੱਢ ਲਈ, ਤੇ ਹੁਣ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਚਾਲੀ ਹਜ਼ਾਰ ਏਕੜ ਕੱਢਣ ਨੂੰ ਫਿਰਦੇ ਹੋ, ਤੇ ਫਿਰ ਪੰਜਾਬ ਦੇ ਕੋਲ ਖੇਤੀ ਵਾਲੀ ਜ਼ਮੀਨ ਰਹਿਣੀ ਨਹੀਂ ਜਨਾਬ। ਤੇ ਛੋਟਾ ਕਿਸਾਨ ਇਹ ਚੋਂ ਬਾਹਰ ਹੋਈ ਜਾ ਰਿਹਾ। ਜੇ ਕਿਸਾਨ ਉਜੜੂਗਾ ਤਾਂ ਉਹਦੇ ਨਾਲ ਦੇ ਸਹਾਇਕ ਧੰਦਿਆਂ ਵਜੋਂ ਉਹ ਲੋਕ ਵੀ ਉਜੜਨਗੇ, ਖੇਤ ਮਜ਼ਦੂਰ ਵੀ ਉਜੜੂ, ਛੋਟਾ ਪਿੰਡ ਵਾਲਾ ਦੁਕਾਨਦਾਰ ਵੀ ਉਜੜੂ ਤੇ ਪਿੰਡ ਉਜੜਨਗੇ। ਸੋ ਇਹ ਚੁਣੌਤੀਆਂ ਵੱਡੀਆਂ ਹੁੰਦੀਆਂ ਜਾ ਰਹੀਆਂ, ਸਰਕਾਰਾਂ ਦੀ ਰਾਜਨੀਤਿਕ ਤਰ੍ਹਾਂ ਦੀ ਅਣਦੇਖੀ ਹੈ। ਇਸੇ ਲਈ ਲੈਂਡ ਪੂਲਿੰਗ ਵਾਲਾ ਮੁੱਦਾ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣੂਗਾ ਔਰ ਕਿਸਾਨ ਜਥੇਬੰਦੀਆਂ ਜੇਕਰ ਇਹਦੀ ਲੜਾਈ ਲੜਦੀਆਂ ਤਾਂ ਸ਼ਾਇਦ ਆਪਣਾ ਗਵਾਇਆ ਰੁਤਬਾ ਮੁੜ ਕੇ ਬਹਾਲ ਕਰਨ ਦੇ ਰਾਹ ਪੈ ਜਾਣ। ਚਲੋ ਜੀ, ਜਾਂਦੇ ਜਾਂਦੇ ਇੱਕ ਹੋਰ ਗੰਭੀਰ ਪਹਿਲੂ ਤੇ ਨਜ਼ਰਸਾਨੀ ਕਰਜੀ ਹੈ।
ਮੋਬਾਈਲ ਨੂੰ ਲੈ ਕੇ ਆਪਾਂ ਲਗਾਤਾਰ ਗੱਲਬਾਤ ਕਰਦੇ ਰਹਿੰਦੇ ਹਾਂ ਕਿ ਮੋਬਾਈਲ ਦੀ ਆਦਤ, ਸੋਸ਼ਲ ਮੀਡੀਆ ਦੀ ਆਦਤ, ਰੀਲਾਂ ਦੇਖਣ ਦੀ ਆਦਤ, ਫਿਲਮਾਂ ਦੇ ਕਲਿੱਪ ਦੇਖਣ ਦੀ ਆਦਤ, ਝੂਠ ਸੱਚ ਸੁਆਹ ਕੇ ਦੇਖਣ ਦੀ ਆਦਤ ਕਈ ਵਾਰ ਇਸ ਕਦਰ ਹਾਵੀ ਹੋ ਰਹੀ ਆ ਕਿ ਪਰਿਵਾਰ ਟੁੱਟਣ ਕਿਨਾਰੇ ਆ ਜਾਂਦੇ ਨੇ, ਰਿਸ਼ਤੇ ਬਿਖਰਨ ਕਿਨਾਰੇ ਆ ਜਾਂਦੇ ਨੇ, ਤਲਾਕ ਤੱਕ ਦੀ ਨੌਬਤ ਬਣ ਜਾਂਦੀ ਆ, ਲੜਾਈ ਪੜਾਈ ਹੋ ਜਾਂਦੀ ਆ, ਪਰਿਵਾਰਾਂ 'ਚ ਬੋਲਚਾਲ ਬੰਦ ਹੋ ਜਾਂਦੀ ਆ। ਪਰ ਅੱਜ ਮੈਂ ਜਿਸ ਪਹਿਲੂ ਤੋਂ ਗੱਲ ਕਰਨ ਲੱਗਿਆ, ਉਹ ਹੈ ਬੱਚਿਆਂ ਦੇ ਪੱਖ ਤੋਂ। ਅਸੀਂ ਕਈ ਵਾਰ ਆਪਣੀ ਜਾਨ ਖਲਾਸੀ ਕਰਾਉਣ ਦੇ ਲਈ ਜਵਾਕ ਨੂੰ ਮੋਬਾਈਲ ਦੇ ਦਿੰਦੇ ਹਾਂ, ਖੇਡ ਲੈ ਗੇਮ, ਦੇਖ ਲੈ ਵੀਡੀਓ, ਆਪਾਂ ਨੂੰ ਲੱਗਦਾ ਕਿ ਤੰਗ ਕਰੂਗਾ, ਪਰ ਅਸੀਂ ਉਹਦੇ ਨਾਲ ਸਮਾਂ ਨਹੀਂ ਬਿਤਾਉਂਦੇ, ਉਹਦੇ ਨਾਲ ਗੱਲ ਨਹੀਂ ਕਰਦੇ, ਉਹਦੀ ਗੱਲ ਨਹੀਂ ਸੁਣਦੇ, ਤੇ ਉਹ ਮੋਬਾਈਲ ਨੂੰ ਹੀ ਆਪਣਾ ਸਭ ਤੋਂ ਨੇੜਲਾ ਮਿੱਤਰ ਸਮਝ ਲੈਂਦਾ ਤੇ ਉਹਦੇ ਨਾਲ ਉਹ ਮਾਨਸਿਕ ਰੋਗੀ ਵੀ ਹੋ ਰਿਹਾ, ਸਰੀਰਕ ਰੋਗੀ ਵੀ ਹੋ ਰਿਹਾ। ਇਸ ਸਥਿਤੀ ਦੇ ਨਾਲ ਦੋ ਚਾਰ ਹੁੰਦਿਆਂ ਉਹਨਾਂ ਦੇ ਵਿਵਹਾਰ 'ਚ ਵੱਡੀ ਤਬਦੀਲੀ ਆਉਂਦੀ ਆ। ਬੱਚਾ ਕਦੇ ਬਹੁਤ ਖੁਸ਼ ਹੁੰਦਾ ਹੈ, ਕਦੇ ਬਹੁਤ ਚਿੜਚਿੜਾ ਹੋ ਜਾਂਦਾ ਹੈ, ਕਦੇ ਲੜਨ ਲੱਗਦਾ ਹੈ, ਫੋਨ ਲੈਣ ਦੇ ਉੱਤੇ ਉਹ ਮਾਰਨ ਤੱਕ ਜਾਂਦਾ ਹੈ, ਝਗੜਨ ਤੱਕ ਜਾਂਦਾ ਹੈ, ਆਤਮ ਹੱਤਿਆ ਤੱਕ ਕਰਨ ਜਾਂਦਾ ਹੈ। ਇਹ ਅੰਕੜੇ, ਇਹ ਤੱਥ, ਇਹ ਸੱਚਾਈ ਸਾਡੇ ਸਾਹਮਣੇ ਆਉਣ ਲੱਗੀ ਹੈ। ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਕੋਈ, ਉਹ ਕਹਿੰਦੇ ਕਿ ਘਰ ਦੇ ਵਿੱਚ ਔਰਤ ਦਾ ਹਰ ਰੋਜ਼ ਵਿਵਹਾਰ ਨਵੇਂ ਤਰੀਕੇ ਦਾ ਹੁੰਦਾ ਸੀ। ਕਿਸੇ ਦਿਨ ਤਾਂ ਉਹ ਘਰਦਿਆਂ ਨਾਲ ਹੱਸ-ਹੱਸ ਕੇ ਭੱਜ ਨੱਠ ਕੇ ਕੰਮ ਕਰਦੀ ਸੀ, ਕਿਸੇ ਦਿਨ ਉਹ ਸਵੇਰ ਤੋਂ ਹੀ ਚਿੜੀ ਰਹਿੰਦੀ ਸੀ, ਸਿੱਧੇ ਮੂੰਹ ਨਹੀਂ ਬੋਲਦੀ ਸੀ। ਦਿਨ 'ਚ ਉਹਦਾ ਕਈ ਵਾਰ ਵਿਵਹਾਰ ਚੰਗਾ ਲੱਗਦਾ, ਕਈ ਵਾਰ ਮਾੜਾ ਲੱਗਦਾ, ਕਹਿੰਦੇ ਸਮਝ ਨਹੀਂ ਆਉਂਦੀ ਸੀ। ਫਿਰ ਉਹਦੇ ਘਰ ਵਾਲੇ ਨੇ ਕਹਿੰਦੇ ਕਈ ਮਾਹਿਰਾਂ ਨਾਲ ਇਹਦੇ ਬਾਰੇ ਰਾਏ ਕੀਤੀ ਤੇ ਜਦੋਂ ਮਸਲਾ ਨਿਕਲਿਆ ਕਿ ਉਹ ਆਪਣਾ ਸਟੇਟਸ ਪਾਉਂਦੀ ਸੀ ਰੋਜ਼, ਤੇ ਉਹ ਸਟੇਟਸ ਦੇ ਉੱਤੇ ਜੇ ਤਾਂ ਚੰਗੇ ਵੱਧ ਲਾਈਕ, ਕਮੈਂਟ ਹੈ ਨਾ, ਦਿਲ, ਫੁੱਲ ਜੇ ਉਹ ਵਾਹ ਆ ਜਾਂਦੀ ਸੀ, ਫਿਰ ਤਾਂ ਉਹ ਬਾਗੋ ਬਾਗ। ਜੇ ਉਹਦੇ ਸਟੇਟਸ ਦੀ ਉਦੋਂ ਅਣਦੇਖੀ ਹੋ ਗਈ, ਘੱਟ ਕਮੈਂਟ ਆਏ ਜਾਂ ਚੰਗੇ ਕਮੈਂਟ ਨਹੀਂ ਆਏ ਜਾਂ ਕਿਸੇ ਨੇ ਵਿਅੰਗ ਕਰਤਾ, ਉਹਨੂੰ ਚੜਾਤਾ, ਫਿਰ ਉਹ ਸਾਰਾ ਗੁੱਸਾ ਗਿਲਾ ਘਰਦਿਆਂ ਤੇ ਨਿਕਲ ਜਾਂਦਾ ਸੀ। ਸੋ ਇਸ ਸਥਿਤੀ ਦੇ ਵਿੱਚ ਮੈਂ ਰਿਪੋਰਟ ਦੇਖ ਰਿਹਾ ਸੀ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਛੇ ਫੇਸ ਦੇ ਵਿੱਚ ਜਿਹੜਾ ਮਤਲਬ ਸਰਕਾਰੀ ਅਦਾਰਾ ਹੈ, ਮੈਡੀਕਲ ਕਾਲਜ ਸਾਇੰਟ੍ਰਿਕ ਓਪੀਡੀ ਹੈ ਜਿਹੜੀ, ਸਾਈਕੈਟ੍ਰਿਕ ਓਪੀਡੀ ਜਿਹੜੀ ਛੇ ਫੇਸ ਦੇ ਵਿੱਚ ਮੋਹਾਲੀ 'ਚ, ਕਹਿੰਦੇ ਉੱਥੇ ਦੀ ਇਹ ਕਹਾਣੀ ਹੈ। ਸੋ ਮੈਂ ਇਹ ਫੇਜ਼ ਛੇ ਦੇ ਵਿੱਚ ਸਥਿਤ Doctor B R Ambedkar Institute for Medical Science and Psychiatric O P D, ਇਹਦੇ ਵਿੱਚ ਹਰ ਰੋਜ਼ ਦੋ ਤਿੰਨ ਮਾਮਲੇ, ਮਹੀਨੇ 'ਚ ਪੈਂਤੀ ਤੋਂ ਚਾਲੀ ਮਾਮਲੇ ਅਜਿਹੇ ਆ ਰਹੇ ਨੇ ਜਿਸ 'ਚ ਮਾਪੇ ਕਹਿੰਦੇ ਜੀ ਸਾਡੇ ਜਵਾਕ ਰਾਤ ਨੂੰ ਸੁੱਤਿਆਂ ਪਿਆਂ ਵੀ ਉਂਗਲਾਂ ਚਲਾਉਂਦੇ ਨੇ, ਗੋਲੀ ਮਾਰਦੇ, ਇਧਰੋਂ ਆ ਗਿਆ, ਉਧਰ ਆ ਗਿਆ, ਬਚ ਜਾ, ਐ ਭੱਜ ਲੈ, ਦੇਖੀ ਕਿਤੇ। ਸੋ ਕਹਿੰਦੇ ਸੌਂਦੇ ਹੋਏ ਵੀ ਉਂਗਲੀਆਂ ਚਲਾਉਂਦੇ ਨੇ ਤੇ ਕੁਝ ਨਾ ਕੁਝ ਬੜਬੜਾਉਂਦੇ ਰਹਿੰਦੇ ਨੇ, ਤੇ ਇਹਦਾ ਮਤਲਬ ਵੀਡੀਓ ਗੇਮ ਸੁਪਨੇ 'ਚ ਵੀ ਖੇਡ ਰਹੇ ਨੇ।
ਉਹਨਾਂ ਦੇ ਹੱਥ ਉਸੇ ਤਰ੍ਹਾਂ ਚੱਲ ਰਹੇ ਨੇ ਤੇ ਇਹਦਾ ਅਸਰ ਉਹਨਾਂ ਦੀਆਂ ਸਰੀਰਕ ਗਤੀਵਿਧੀਆਂ ਤੇ, ਉਂਗਲਾਂ ਤੇ, ਦਿਮਾਗ ਤੇ ਅਸਰ ਤਾਂ ਪੈਂਦਾ ਹੀ ਹੈ। ਤੇ ਉਹ ਕਹਿੰਦੇ ਕਿ ਇਹ ਤਾਂ ਅਜਿਹਾ ਹੁੰਦਾ ਹੈ ਕਿ ਸਟ੍ਰੈਸ ਨਾਲੇ ਨਸ਼ੇ ਨਾਲੋਂ ਵੀ ਜ਼ਿਆਦਾ ਭੈੜਾ ਰੋਗ ਹੈ ਇਹ। ਜੇ ਮੋਬਾਈਲ ਦੀ ਜਾਂ ਇਹਨਾਂ ਗੇਮਾਂ ਦੀ ਜਾਂ ਰੀਲਾਂ ਦੇਖਣ ਦੀ ਲਤ ਲੱਗ ਜਾਵੇ, ਇਹ ਡਾਕਟਰਾਂ ਦਾ ਕਹਿਣਾ ਕਿ ਸਟ੍ਰੈਸ ਨਾਲੇ ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਹੈ। ਸੋ ਜੇ ਕੇਸ ਕਹਿੰਦੇ ਕੋਵਿਡ ਤੋਂ ਬਾਅਦ ਪੰਦਰਾਂ ਸਾਲ ਦੀ ਇੱਕ ਕੁੜੀ ਸੀ, ਉਹਨੂੰ ਫਿਲਮਾਂ ਦੇਖਣ ਦੀ, ਉਹ ਰੀਲਾਂ ਦੇਖਣ ਦੀ ਲਤ ਲੱਗ ਗਈ ਤੇ ਉਹ ਤਾਂ ਪੜ੍ਹਾਈ ਤੋਂ ਵੀ ਗਈ, ਕੰਮ ਤੋਂ ਵੀ ਗਈ, ਘਰਦਿਆਂ ਤੋਂ ਵੀ ਗਈ, ਆਖਰ ਇਲਾਜ ਕਰਾਉਣਾ ਪਿਆ। ਇਸੇ ਤਰ੍ਹਾਂ ਕਹਿੰਦੇ ਕਿ ਮੋਬਾਈਲ ਲੈ ਕੇ ਨਿਆਣਾ ਚੌਵੀ ਘੰਟੇ ਚ ਲੱਗਿਆ ਰਹਿੰਦਾ, ਮਾਪਿਆਂ ਨੂੰ ਲੱਗਿਆ ਕਿ ਪੜ੍ਹਨ ਨੂੰ ਲਿਖਣ ਨੂੰ, ਜਦੋਂ ਉਹਨੇ ਮੋਬਾਈਲ ਖੋਲ੍ਹਿਆ ਤੇ ਉਹ ਤਾਂ ਸੁਸਾਈਡ ਕਰਨ ਤੱਕ ਨੂੰ ਜਾਵੇ, ਫਿਰ ਉਹਦਾ ਇਲਾਜ ਸ਼ੁਰੂ ਕਰਾਇਆ। ਸੋ ਇਸੇ ਤਰ੍ਹਾਂ ਮਤਲਬ ਅਧਿਆਪਕ ਕਹਿੰਦੇ ਕਿ ਬੱਚਿਆਂ ਦੇ ਵਿਵਹਾਰ 'ਚ ਤਬਦੀਲੀਆਂ ਦੇਖੀਆਂ ਜਦ ਤੋਂ ਉਹਨਾਂ ਨੂੰ ਮੋਬਾਈਲ ਮਿਲ ਗਿਆ। ਜਦ ਤੱਕ ਨਹੀਂ ਸੀ ਮੋਬਾਈਲ ਤਦ ਤੱਕ ਉਹ ਸਹੀ ਸੀ, ਜਦੋਂ ਉਹਨਾਂ ਨੂੰ ਆਪਣਾ ਨਿੱਜੀ ਮੋਬਾਈਲ ਮਿਲ ਗਿਆ ਤੇ ਉਹ ਅੱਜ ਕੱਲ੍ਹ ਜੋ ਪਰੋਸਿਆ ਜਾ ਰਿਹਾ ਸਭ ਨੂੰ ਪਤਾ। ਸੋ ਇਸੇ ਤਰ੍ਹਾਂ ਕਹਿੰਦੇ ਜ਼ਿਆਦਾ ਜਦੋਂ ਤੁਸੀਂ ਦਿਮਾਗ ਤੇ ਜ਼ੋਰ ਪਾਉਂਦੇ ਹੋ ਤਾਂ ਉਹਦੇ ਨਾਲ ਤੁਹਾਡੀ ਸੋਚਣ ਸ਼ਕਤੀ, ਤੁਹਾਡੀ ਸਮਝ ਸ਼ਕਤੀ ਹੈ, ਤੁਹਾਡਾ ਸਮਾਂ ਕਿੰਨਾ ਸਕਰੀਨ ਟਾਈਮ ਗੁਜ਼ਾਰਦੇ ਹੋ, ਉਹਦੇ ਨਾਲ ਅਸਰ। ਸੋ ਇਸ ਲਈ ਲੋਕ ਹੁਣ ਇਹ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਉਹਦੇ ਲਈ ਹੱਲ ਵੀ ਲੱਭ ਰਹੇ ਨੇ, ਪਰ ਇਹ ਜਿਹੀ ਲਤ ਜਿਹੀ ਲੱਗ ਰਹੀ ਹੈ ਕਿ ਨਸ਼ੇ ਨਾਲੋਂ ਖਤਰਨਾਕ ਹੈ। ਸੋ ਇਹ ਰਿਪੋਰਟ ਕਿਤੇ ਨਾ ਕਿਤੇ ਉਸ ਗੱਲ ਵੱਲ ਧਿਆਨ ਕਰਦੀ ਹੈ ਕਿ ਭਾਈ ਜਾਗਦੇ ਰਹੋ, ਇਹ ਟੈਕਨੋਲੋਜੀ ਵਾਲੀਆਂ ਚੀਜ਼ਾਂ ਸਾਡੀ ਸਹੂਲਤ ਲਈ ਬਣੀਆਂ ਸੀ, ਨਾ ਕਿ ਅਸੀਂ ਇਹਨਾਂ ਦਾ ਖਾਜਾ ਬਣ ਰਹੇ ਹਾਂ। ਇਹਦੇ ਲਈ ਵੀ ਧਿਆਨ ਰੱਖਣਾ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।